ਇੰਜਨ ਵੀ ਮੰਨ ਲਓ ਸਪੈਸ਼ਲ ਲਾਇਆ ਸੀ ਇਹਨਾਂ ਟਰੈਕਟਰ ਇਹ ਸੀਰੀਜ਼ ਦੇ ਵਿੱਚ ਉਹਨਾਂ ਨੇ।
ਠੀਕ ਹੈ ਜੀ।
ਹਾਂਜੀ, ਕੰਪਨੀ ਨੇ।
ਠੀਕ ਹੈ ਜੀ।
ਇਹ ਹੈਗਾ ਆਪਣਾ ਲੇਲੈਂਡ ਦਾ ਇੰਜਨ ਹੈ ਜੀ ਇਹ 'ਚ।
ਲੇਲੈਂਡ ਦਾ।
ਲਾਲ ਹੀਨੋ, ਹਾਂਜੀ।
ਇਹਦਾ ਇੰਜਨ ਹੀ ਕਹਿੰਦੇ ਬਹੁਤ ਚੰਗਾ ਹੁੰਦਾ ਹਨਾ?
ਹਾਂ, ਬਹੁਤ ਚੰਗਾ ਇੰਜਨ ਹੈ ਜੀ, ਕੰਬਾਈਨਾਂ 'ਚ ਵੀ ਬਹੁਤ ਮਸ਼ਹੂਰ ਹੈ ਇੰਜਨ ਜੀ ਲੇਲੈਂਡ ਦਾ।
ਠੀਕ।
ਨਿਊ ਹਾਲੈਂਡ ਜੀ 5500 ਹੈ ਇਹ ਤੇ 14 ਮਾਡਲ ਹੈ ਜੀ, 2014 ਮਾਡਲ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ, ਟਰੈਕਟਰ ਸਾਰਾ ਓਰੀਜਨਲ, ਡਬਲ ਡਿਸਟ੍ਰੀਬਿਊਟਰ 'ਚ ਆ ਗਿਆ ਜੀ ਇਹ।
ਠੀਕ ਹੈ ਜੀ।
3 ਸਪੀਡ 'ਚ ਆ ਗਿਆ ਜੀ।
3 ਸਪੀਡ ਚ T20 ਝੋਟੇ ਗੇਅਰ ਵਾਲਾ 23 ਮਾਡਲ ਮਿੱਤਰੋ।
23 ਮਾਡਲ ਟਰੈਕਟਰ ਹੈ ਜੀ। ਹਾਂਜੀ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਟਰੈਕਟਰ ਹੈ।
ਹਾਂਜੀ।
ਤੇ ਬਾਈ ਜਿੰਨਾ ਇਹ ਰੰਗ ਪੇਂਟ ਦਾ ਸੋਹਣਾ ਹੈ, ਇੰਜਨ ਗੇਅਰ ਦਾ
ਹਾਂਜੀ। ਹਾਂ, ਨਵੀਂ ਪਈ ਟਰੈਕਟਰ, ਚੱਲੀ ਥੋੜਾ ਹੋਇਆ ਇਹ।
ਥੋੜੇ ਚੱਲਿਆ ਹੋਇਆ, 7-800 ਘੰਟਾ ਤਕਰੀਬਨ ਬਾਈ।
ਹਾਂ, 700-800 ਘੰਟੇ ਦੇ ਕਰੀਬ ਮੇਰੇ ਹਿਸਾਬ ਨਾਲ ਹੋਊ। ਮਾਡਲ 18 ਜੀ।
18 ਮਾਡਲ ਆ ਗਿਆ।
ਹਾਂਜੀ।
ਤੇ ਜੇ ਰੇਟ ਦੀ ਗੱਲ ਕੀਤੀ ਜਾਵੇ?
ਰੇਟ ਇਹਦਾ ਹੈਗਾ ਜੀ 4,95,000 ਜਾਂ 4.5 ਲੱਖ ਤੱਕ ਦਾ ਇਹਦੇ ਉੱਤੇ ਲੋਨ ਵੀ ਹੁੰਦਾ ਟਰੈਕਟਰ ਤੇ।
4.5 ਲੱਖ ਦਾ।
4.5 ਲੱਖ ਦਾ ਸਿਬਲ ਸਕੋਰ ਸਹੀ ਹੋਣਾ।
4.5 ਲੱਖ ਦਾ। ਠੀਕ ਹੈ ਜੀ।
ਰਿਵਰਸ PTO ਆ ਗਈ ਇਹਦੇ, ਖੁੱਲ੍ਹਦਾ ਹਿੱਸਾ, ਡਬਲ ਡਿਸਟ੍ਰੀਬਿਊਟਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ 1000 ਘੰਟੇ ਦੇ ਕਰੀਬ ਚੱਲਿਆ ਟਰੈਕਟਰ ਜੀ।
1000 ਘੰਟੇ ਦੇ।
ਹਾਂਜੀ ਹਾਂ, ਟਾਇਰ ਵੀ ਬੰਦੇ ਨੇ ਤੇ JK company ਦੇ ਆਏ ਸੀ ਕਹਿੰਦਾ ਨਵੇਂ।
ਹਾਂਜੀ।
2021 ਚ ਨਵੇਂ ਪਾਤੇ ਸੀ ਹਜੇ, ਦੇਖ ਲਓ ਮਾਰਕਾ ਚੈੱਕ ਕਰੋ 21 ਚ MR।
ਮਾਰਕ। ਲਓ ਵੀ ਮਿੱਤਰੋ, ਆਪਾਂ ਪਿੰਡ ਭੱਠਲੀ ਖੜੇ ਆ, ਜ਼ਿਲ੍ਹਾ ਬਰਨਾਲਾ। ਸਾਡੇ ਨਾਲ ਵੀਰ ਜੁੜਿਆ ਗੁਰੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਹੈ?
ਵਧੀਆ ਜੀ, ਠੀਕ ਠਾਕ, ਤੁਸੀਂ ਦੱਸੋ?
ਚੜ੍ਹਦੀ ਕਲਾ।
ਜਮਾਂ ਬਾਗੋ ਬਾਗ ਜੀ।
ਠੀਕ ਹੈ।
ਹਾਂਜੀ।
ਤੇ ਕਿੰਨੇ ਕੁ ਟਰੈਕਟਰ ਨੇ ਗੁਰੀ?
ਟਰੈਕਟਰ ਹੈਗੇ ਜੀ 12-13 ਕਰਨੇ।
12-13।
ਹਾਂਜੀ।
ਕਿਵੇਂ ਨੇ ਕੰਡੀਸ਼ਨਾਂ ਦੇ, ਕਿਵੇਂ ਨੇ?
ਵਧੀਆ ਨੇ ਜੀ, ਟਰੈਕਟਰ ਸਾਫ਼ ਨੇ ਸਾਰੇ।
ਮਾਡਲ?
ਮਾਡਲ 14 15 ਵੀ ਨੇ, ਕੁਛ ਕੁਛ 20 21 ਨੇ, 19 ਨੇ, ਰਲਵੇਂ ਜਿਹੇ ਨੇ।
ਤਕਰੀਬਨ ਸੁਭਾਵਿਕ ਹੀ ਲੋਨ ਤਾਂ ਹੋ ਜਾਊਗਾ।
ਲੋਨ ਤਾਂ ਹਰੇਕ ਟਰੈਕਟਰ ਤੇ ਹੋ ਜੂ ਜੀ। ਹਾਂਜੀ, ਮਾਡਲ ਦੇ ਹਿਸਾਬ ਨਾਲ ਚੱਲੇ।
ਠੀਕ ਹੈ, ਕਰਾ ਕੇ ਵੀ ਦੇ ਦਿੰਦੇ ਹੋ?
ਹਾਂ, ਲੋਨ ਕਰਵਾ ਕੇ ਦੇਵਾਂਗੇ ਜੀ ਆਪਾਂ ਖੁਦ।
ਠੀਕ ਹੈ। ਤੇ ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ ਹੈ?
ਹਾਂ, ਜ਼ਿੰਮੇਵਾਰੀ ਬਿਲਕੁਲ, ਫੇਰ ਹੀ ਮੰਨ ਲਓ ਟਰਾਂਸਫਰ ਹੋ ਜੀ ਅਗਲੇ, ਜੇ ਸਹੀ ਹੋਣਗੇ ਕਾਗਜ਼ ਫੇਰ ਹੀ ਲੋਨ ਹੋਣਾ।
ਠੀਕ ਹੈ ਜੀ।
ਹਾਂ।
ਬਾਕੀ ਵਿੱਚ ਵੀ ਕੱਟ ਲੈਣੇ ਹੋ ਬਾਈ ਟਰੈਕਟਰ?
ਹਾਂਜੀ ਹਾਂ, ਵਿੱਚ ਵੀ ਕਰ ਲੈਂਦੇ।
ਲਓ ਵੀ ਮਿੱਤਰੋ, ਹੁਣ ਨਾ ਅੱਜ ਤੁਹਾਨੂੰ 75 HP ਦਾ ਟਰੈਕਟਰ ਦਿਖਾਉਣੇ ਆ, ਪ੍ਰੀਤ 3 ਸਪੀਡ।
ਹਾਂਜੀ।
ਤੇ ਆ ਜਾਓ।
ਹਾਂਜੀ, ਚੇਂਜਰ ਗੇਅਰ ਚ ਹੈ।
ਤੇ ਬਾਈ ਗੁਰੀ ਇਹਦੇ ਬਾਰੇ ਦੱਸੀਂਗੇ।
ਹਾਂਜੀ, ਇਹ ਟਰੈਕਟਰ ਹੈ ਜੀ ਅਵੇਂਜਰ ਸੀਰੀਜ਼ ਆਈ ਸੀ ਜੀ ਆਪਣੀ ਪ੍ਰੀਤ ਦੀ, ਬਾਈ ਸਿੱਧੂ ਮੂਸੇ ਵਾਲੇ ਕੋਲ ਵੀ ਹੈ ਟਰੈਕਟਰ।
ਠੀਕ ਹੈ ਜੀ।
ਹਾਂਜੀ।
ਤੇ ਕਿਵੇਂ ਆ ਇਹ ਬਾਹੀ ਦੇ ਹੱਕ ਨੂੰ, ਕਿਵੇਂ ਆ ਇੰਜਨ ਗੇਅਰ ਦਾ ਕਿਵੇਂ ਆ?
ਵਧੀਆ, ਬਹੁਤ ਵਧੀਆ ਟਰੈਕਟਰ ਹੈ ਜੀ, 75 HP 'ਚ ਆ ਜਾਂਦਾ ਜੀ ਇਹ।
ਠੀਕ ਹੈ ਜੀ।
ਹਾਂਜੀ ਹਾਂ, 3 ਸਪੀਡ 'ਚ ਹੁੰਦਾ ਜੀ ਤੇ ਚੇਂਜਰ ਗੇਅਰ ਲੱਗੇ ਹੁੰਦੇ ਨੇ ਜਿਵੇਂ ਮੱਕੀ ਹਾਂਜੀ ਹਾਂ, ਉਨੀ ਅੱਗੇ ਨੂੰ, ਜਿਵੇਂ ਮੱਕੀ ਮੁੱਕੀ ਵਾਲੀ ਮਸ਼ੀਨ 4 ਰੋ ਵਾਲੀ ਹੈ, 3 ਰੋ ਵਾਲੀ ਮਸ਼ੀਨ ਹੈ, ਉਹ ਮਸ਼ੀਨਾਂ ਵਾਸਤੇ ਬਹੁਤ ਵਧੀਆ ਟਰੈਕਟਰ ਹੈ ਜੀ।
ਠੀਕ ਹੈ। ਚੇਂਜਰ ਮੈਟ ਉਨੀ ਬੈਕ ਉਨੀ ਮੂੰਹ ਨੂੰ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਜੇ ਆਪਾਂ ਗੁਰੀ ਟਾਇਰਾਂ ਦੀ ਗੱਲ ਕਰੀਏ ਤੇ?
ਟਾਇਰ ਇਹਦੇ ਮੂਹਰਲੇ ਹੈਗੇ ਜੀ 85% ਮੰਨ ਲਓ।
ਠੀਕ ਹੈ ਜੀ।
ਹਾਂਜੀ, ਨਾਲ ਦੀ ਟਾਇਰ ਆ ਸਾਰੇ।
ਠੀਕ ਹੈ ਜੀ।
ਹਾਂਜੀ।
ਨਾਲ ਦੇ ਟਾਇਰ ਨੇ।
ਹਾਂਜੀ ਹਾਂ, ਇਹਦਾ ਇੰਜਣ ਵੀ ਮੰਨ ਲਓ ਸਪੈਸ਼ਲ ਲਾਇਆ ਸੀ ਇਹਨਾਂ ਟਰੈਕਟਰ ਇਹ ਸੀਰੀਜ਼ ਦੇ ਵਿੱਚ ਉਹਨਾਂ ਨੇ।
ਠੀਕ ਹੈ ਜੀ।
ਹਾਂਜੀ, ਕੰਪਨੀ ਨੇ।
ਠੀਕ ਹੈ ਜੀ।
ਇਹ ਹੈਗਾ ਆਪਣਾ ਲੇਲੈਂਡ ਦਾ ਇੰਜਨ ਹੈ ਜੀ ਇਹ 'ਚ। ਲਾਲ ਲਾਲ ਹੀਨੋ, ਹਾਂਜੀ।
ਲੇਲੈਂਡ ਦਾ। ਇਹਦਾ ਇੰਜਨ ਹੀ ਕਹਿੰਦੇ ਬਹੁਤ ਚੰਗਾ ਹੁੰਦਾ ਹਨਾ?
ਹਾਂ, ਬਹੁਤ ਚੰਗਾ ਇੰਜਨ ਹੈ ਜੀ, ਕੰਬਾਈਨਾਂ 'ਚ ਵੀ ਬਹੁਤ ਮਸ਼ਹੂਰ ਹੈ ਇੰਜਨ ਜੀ ਲੇਲੈਂਡ ਦਾ।
ਠੀਕ।
ਉਹ ਮਤਲਬ 6 ਸਿਲੰਡਰ ਜਿਹਦਾ 4 ਸਿਲੰਡਰ ਜੀ ਲਾਲ ਹੀਨੋ।
ਇਹ 4 ਸਿਲੰਡਰ ਚ।
ਹਾਂਜੀ।
ਠੀਕ ਹੈ ਜੀ। ਤੇ ਪਿੱਛੋਂ ਵੀ ਉਨੀ ਚੰਗਾ ਟਰੈਕਟਰ।
ਪਿੱਛੋਂ ਵੀ 3 ਸਪੀਡ 'ਚ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਟਰੈਕਟਰ ਮਿੱਤਰੋ ਤੁਸੀਂ ਚੈੱਕ ਕਰ ਸਕਦੇ ਹੋ।
4 ਵਾਲ ਡਿਸਟ੍ਰੀਬਿਊਟਰ ਆ ਜਾਂਦੇ ਇਹ 'ਚ।
ਠੀਕ ਹੈ ਜੀ।
ਹਾਂਜੀ ਹਾਂ, ਸਪੈਸ਼ਲ ਜਿਵੇਂ ਮੱਕੀ ਵਾਲੀ ਨੀ ਮਸ਼ੀਨ 4 ਰੋ ਵਾਲੀ ਚੱਲਦੀ।
4 ਆ ਗਿਆ ਇਹ ਚ ਡਿਸਟ੍ਰੀਬਿਊਟਰ। ਹਾਂਜੀ ਹਾਂਜੀ,
ਹਾਂਜੀ, ਉਹ ਤੇ ਇਹ ਚੀਜ਼ਾਂ ਦੀ ਲੋੜ ਪੈਂਦੀ ਜੀ, ਉਹ ਕੰਪਨੀ ਨੇ ਪਹਿਲਾਂ ਹੀ ਧਿਆਨ ਰੱਖਿਆ ਉਸ ਗੱਲਾਂ ਦਾ।
ਠੀਕ ਹੈ ਜੀ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਇਹ PTO ਦੇ ਚੱਕਰਾਂ ਵਾਸਤੇ ਜੀ, ਵੱਧ ਘੱਟ ਵਾਸਤੇ।
ਠੀਕ ਹੈ ਜੀ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਹੁੱਡ ਵੀ ਪੂਰੀ ਜ਼ਬਰਦਸਤ ਲੱਗੀ ਹੋਈ ਹੈ।
ਕੰਪਨੀ ਵੱਲੋਂ ਹੀ ਲੱਗੀ ਹੈ। ਹਾਂ ਜੀ, ਸੇਫਟੀ ਹੁੱਡ ਹੁੰਦੀ ਜੀ, ਕੰਪਨੀ ਵੱਲੋਂ ਹੀ ਲੱਗੀ ਹੋਈ ਇਹ ਵੀ।
ਹਾਂ, ਠੀਕ ਹੈ। ਤੇ ਟਰੈਕਟਰ ਮਿੱਤਰੋ ਤੁਸੀਂ ਚੈੱਕ ਕਰ ਸਕਦੇ ਹੋ।
ਵਧੀਆ ਕੋਸਟਲੀ ਹੁੰਦੀ ਹੈ।
ਟਰੈਕਟਰ ਕੀ ਹੈ, ਅਥਰਾ ਘੋੜਾ ਹੀ ਹੈ ਜਮਾ, ਵੇਟ ਬੂਟ ਚਾਰ ਸਪੇਰੇ ਲੱਗੇ ਹੋਏ ਨੇ ਤੇ ਖੁੱਲੇ ਪਲੇਟਫਾਰਮ ਦਾ ਟਰੈਕਟਰ।
ਹਾਂ, ਵੇਟ ਬੂਟ ਵੀ ਡਬਲ ਡਬਲ ਪਿੱਛੇ ਇਹਦੇ। ਹਾਂਜੀ ਹਾਂਜੀ, ਲੱਗੇ ਹਨ। ਹਾਂਜੀ,
ਤੇ ਟਰੈਕਟਰ ਜਸਪ੍ਰੀਤ ਝਾਕ ਮਰਵਾ ਦੇ ਕਹਿੰਦਾ ਖੁੱਲੇ ਪਲੇਟਫਾਰਮ ਦਾ ਅਥਰਾ ਘੋੜਾ ਹੀ ਹੈ। ਤੇ ਘੋੜੇ ਦਾ ਮਾਡਲ ਕਿੰਨਾ ਆ ਗਿਆ ਇਹ?
ਇਹ 2021 ਮਾਡਲ ਚ ਆ ਗਿਆ ਜੀ ਇਹ।
21 ਮਾਡਲ ਚ।
ਹਾਂਜੀ ਹਾਂਜੀ।
ਤੇ ਜੇ ਗੱਲ ਰੇਟ ਦੀ ਕਰੀਏ?
ਰੇਟ ਇਹਦੀ 8,15,000 ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੀ।
8 ਲੱਖ 15।
8,15,000 ਰੁਪਈਆ ਡਿਮਾਂਡ ਹੈ।
ਜੇ ਗੁਰੀ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ, ਕੋਈ ਮਾੜਾ ਮੋਟਾ ਹੋ ਜਾਊਗਾ?
ਹਾਂਜੀ ਹਾਂਜੀ। ਹਾਂ ਹਾਂ, ਡਿਸਕਾਊਂਟ ਬਿਲਕੁਲ ਹੋਊਗਾ ਜੀ। ਇਹ ਨਹੀਂ ਗੱਲ ਕੋਈ ਲਖੀਰ ਨਹੀਂ ਹੁੰਦੀ ਆਪਣੀ ਵੀ ਸੌਦੇ ਦੇ ਵੀ ਰੇਟ ਮੰਗ ਲਿਆ ਤਾਂ ਉਨੇ ਹੀ ਲੈਣੇ ਨੇ।
ਹਾਂਜੀ, ਠੀਕ ਹੈ ਜੀ।
ਥੱਲੇ ਉੱਤੇ ਤੁਹਾਨੂੰ ਪਤਾ ਜੀ ਡੀਲ ਵੇਲੇ ਹੋ ਹੀ ਜਾਂਦਾ, ਉਹ ਕੋਈ ਗੱਲ ਨਹੀਂ।
ਹਾਂਜੀ, ਲਓ ਵੀ ਮਿੱਤਰੋ, ਤੁਹਾਡਾ ਨਾ ਸਕਰੀਨਸ਼ਾਟ ਗੁਰੀ ਨੂੰ ਆ ਕੇ ਦਿਖਾ ਦਿਓ ਨਾ, ਤੁਹਾਡਾ ਸਪੈਸ਼ਲ ਮਾਨਤਾਨ ਬਾਈ ਕਰਨਗੇ ਜਿੰਨੇ ਵੀ ਆਪਾਂ ਟਰੈਕਟਰ ਦਿਖਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਨਿਊ ਹਾਲੈਂਡ 5500 ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਬਾਈ ਗੁਰੀ ਦੱਸੀ ਇਹਦੇ ਬਾਰੇ।
ਇਹ ਨਿਊ ਹਾਲੈਂਡ ਜੀ 5500 ਆ ਇਹ, ਤੇ 14 ਮਾਡਲ ਹੈ ਜੀ, 2014 ਮਾਡਲ ਜੀ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ ਹਾਂ, ਟਰੈਕਟਰ ਸਾਰਾ ਓਰੀਜਨਲ, ਡਬਲ ਡਿਸਟ੍ਰੀਬਿਊਟਰ 'ਚ ਆ ਗਿਆ ਜੀ ਇਹ, 3 ਸਪੀਡ 'ਚ ਆ ਗਿਆ ਜੀ।
ਠੀਕ ਹੈ ਜੀ। 3 ਸਪੀਡ 'ਚ ਹੈ ਤੇ ਠੀਕ ਹੈ ਜੀ।
ਹਾਂਜੀ ਹਾਂਜੀ, ਕਲੀਪਰ ਗੇਅਰ 'ਚ। ਹਾਂਜੀ
ਤੇ ਕਨੋਪੀ ਵਗੈਰਾ ਮਿੱਤਰੋ ਲੱਗੀ ਹੋਈ ਹੈ। ਟਾਇਰਾਂ ਦੀ ਗੱਲ ਕਰੀਏ, ਟਾਇਰ ਤਾਂ ਤਕਰੀਬਨ ਜਸਪ੍ਰੀਤ ਨਿਗਾਹ ਮਰਵਾ ਦੇ ਰੁਪਈ ਪਏ ਨੇ ਹਨਾ।
ਹਾਂਜੀ ਹਾਂ, 80-90% ਹੈਗਾ ਟਾਇਰ ਜੀ, ਨਵੇਂ ਵਾਂਗੂ ਹੀ ਹੁੰਦੇ ਨੇ ਜੀ ਟਾਇਰ।
ਹਾਂ, ਨਵਿਆਂ ਵਾਂਗੂ ਹੀ ਨੇ। ਇੰਜਨ ਗੇਅਰ ਦਾ ਕਿਵੇਂ ਟਰੈਕਟਰ?
ਇੰਜਨ ਗੇਅਰ ਬਿਲਕੁਲ ਓਕੇ ਜੀ। ਜਿਹਦੇ ਕਸਟਮਰ ਤੋਂ ਵਿੱਚ ਕੱਟਿਆ ਜੀ ਆਪਾਂ ਪ੍ਰੀ ਟਰੈਕਟਰ ਲੈ ਗਏ ਵੀਰ ਆਪਾਂ ਤੋਂ 4 ਵੀਲ ਡਰਾਈਵ 'ਚ 6549, ਉਹਨਾਂ ਨਾਲ ਵੀ ਗੱਲ ਕਰਵਾ ਦਾਂਗੇ ਆਪਾਂ ਫੁੱਲ ਤਸੱਲੀ ਨਾਲ।
ਠੀਕ ਹੈ ਜੀ,
ਹਾਂਜੀ ਹਾਂਜੀ, ਫਸਟ ਓਨਰ ਹੈ ਜੀ, ਪੰਜਾਬ ਨੰਬਰ।
ਠੀਕ ਹੈ ਜੀ। ਫਸਟ ਓਨਰ ਹੈ, ਪੰਜਾਬ ਨੰਬਰ ਹੈ।
ਹਾਂਜੀ, ਇਹ 2014 ਜੀ।
ਤੇ ਮਾਡਲ ਕਿੰਨੇ ਆ ਗਿਆ ਗੁਰੀ? 14।
ਹਾਂਜੀ, ਰੇਟ ਦੀ 4,75,000 ਰੁਪਏ ਡਿਮਾਂਡ ਹੈ ਜੀ ਆਪਣੀ ਦੀ।
ਤੇ ਰੇਟ ਦੀ ਗੱਲ ਕੀਤੀ ਜਾਵੇ? 4,75,000 ਮਿੱਤਰੋ ਇਹਦੀ ਡਿਮਾਂਡ ਹੈ ਟਰੈਕਟਰ ਦੀ।
ਹਾਂਜੀ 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 ਹਾਂ, ਕਿਉਂ ਆਪਾਂ ਰੇਟ ਹੀ ਉਹੋ ਜਿਹੇ ਮਾਨਤਾਨ ਥੋੜ੍ਹਾ ਬਹੁਤ ਜ਼ਰੂਰ ਹੁੰਦਾ ਜੀ ਵਿੱਚ।
ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਹਾਂ,
ਹੁਣ ਸੋਚੇ ਬੰਦਾ ਜੇ 70,000 80,000 ਘੱਟ ਲਾਈ ਜਾਂਦੇ ਨੇ ਰੇਟ ਲੋਕ ਫੋਨਾਂ 'ਤੇ, ਉਹ ਗੱਲ ਨਹੀਂ ਮਤਲਬ ਹੁੰਦੀ ਜੀ।
ਠੀਕ ਹੈ ਜੀ,
ਰੇਟ ਹੀ ਆਪਾਂ ਉਹੋ ਜਿਹੇ ਰੱਖਾਂਗੇ ਜੈਨੂਅਨ ਜੀ।
ਠੀਕ ਹੈ ਜੀ।
ਹਾਂਜੀ,
60 ਫਾਰਮ ਆ ਗਿਆ, ਇਹ ਵੀ ਝੋਟੇ ਗੇਅਰ ਵਾਲਾ, T20 ਝੋਟੇ ਗੇਅਰ ਵਾਲਾ 23 ਮਾਡਲ ਮਿੱਤਰੋ।
ਝੋਟੇ ਗੇਅਰ ਵਾਲਾ 23 ਮਾਡਲ ਟਰੈਕਟਰ ਹੈ ਜੀ। ਹਾਂਜੀ
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਟਰੈਕਟਰ ਹੈ।
ਹਾਂਜੀ
ਤੇ ਬਾਈ ਜਿੰਨਾ ਇਹ ਰੰਗ ਪੇਂਟ ਦਾ ਸੋਹਣਾ ਹੈ, ਇੰਜਨ ਗੇਅਰ ਦਾ
ਹਾਂਜੀ ਹਾਂ, ਨਵੀਂ ਪਈ ਟਰੈਕਟਰ, ਚੱਲੀ ਥੋੜ੍ਹਾ ਹੋਇਆ ਇਹ।
ਥੋੜੇ ਚੱਲਿਆ ਹੋਇਆ, 7-800 ਘੰਟਾ ਤਕਰੀਬਨ ਇਹ ਮਿੱਤਰੋ ਚੱਲਿਆ ਹੋਇਆ ਟਰੈਕਟਰ, ਤੁਸੀਂ ਚੈੱਕ ਕਰ ਸਕਦੇ ਹੋ।
ਹਾਂ, 700-800 ਘੰਟੇ ਦੇ ਕਰੀਬ ਮੇਰੇ ਹਿਸਾਬ ਨਾਲ। ਹਾਂਜੀ,
ਤੇ ਸਿੰਪਲ ਕੱਪੜੇ ਵਾਲੀ ਛਾਤਰੀ ਹੈ। ਤੇ ਰੇਟ ਕਿੰਨਾ ਆ ਗਿਆ?
ਰੇਟ ਹੈ 745।
745 ਮਿੱਤਰੋ ਡਿਮਾਂਡ ਹੈ।
ਹਾਂਜੀ, ਨਵੀਂ ਟਰੈਕਟਰ ਹੀ ਨਵਾਂ ਪਿਆ ਜੀ ਬਿਲਕੁਲ।
ਤੇ ਟਾਇਰ ਤਾਂ ਤਕਰੀਬਨ ਰੁਪਈਏ ਪਏ ਨੇ ਹਨਾ, ਟਰੈਕਟਰ ਹੀ ਸਾਰਾ ਰੁਪਈਆ ਪਿਆ ਬਾਈ ਕਹਿੰਦਾ।
ਹਾਂਜੀ ਹਾਂਜੀ
ਟਰੈਕਟਰ ਤੁਸੀਂ ਗੌਰ ਨਾਲ ਚੈੱਕ ਕਰ ਸਕਦੇ ਹੋ ਬਾਈ।
ਹਾਂ,
ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਮੂਹਰੇ ਆ ਗਿਆ 555 ਅਰਜਨ, ਇਹਦੇ ਬਾਰੇ ਦੱਸੀ ਬਾਈ ਗੁਰੀ।
555 ਅਰਜਨ ਜੀ। ਇਹ 18 ਮਾਡਲ ਹੈ ਜੀ, ਜਮਾ ਓਕੇ, ਟਾਇਰ ਟੂ ਨਾਲ ਦੇ ਟਰੈਕਟਰ ਤੇ।
ਤੇ ਇੰਜਨ ਗੇਅਰ ਦਾ ਕਿਵੇਂ? ਠੀਕ ਹੈ ਜੀ।
ਹਾਂਜੀ, ਹੈਗੇ ਜੀ 80% ਨਾਲ ਦੇ।
ਟਾਇਰ ਕਿੰਨੇ ਕੁ ਪੈਸੇ ਪਏ ਹੋਣੇ? 80 ਪੈਸੇ ਟਾਇਰ ਨਾਲ ਦੇ ਪਏ ਨੇ ਬਾਈ।
ਹਾਂਜੀ,
ਇੰਜਨ ਗੇਅਰ ਦਾ ਵੀ ਬਾਈ ਕਹਿੰਦਾ ਚੰਗਾ ਹੈ। ਰੰਗ ਪੇਂਟ ਦਾ ਸਾਰਾ ਰੇਨ ਵਾਲਾ ਰੰਗ ਪੇਂਟ ਦਾ।
ਸਾਰਾ ਓਰੀਜਨਲ ਟਰੈਕਟਰ ਜੀ।
ਤੇ ਮਾਡਲ ਕਿੰਨੇ ਆ ਗਿਆ ਬਾਈ?
ਮਾਡਲ ਇਹ 18 ਜੀ।
18 ਮਾਡਲ ਆ ਗਿਆ।
ਹਾਂਜੀ,
ਤੇ ਜੇ ਰੇਟ ਦੀ ਗੱਲ ਕੀਤੀ ਜਾਵੇ?
ਰੇਟ ਇਹਦਾ ਹੈਗਾ ਜੀ 4,95,000, 4.5 ਲੱਖ ਤੱਕ ਦਾ ਇਹਦੇ ਉੱਤੇ ਲੋਨ ਵੀ ਹੁੰਦਾ ਟਰੈਕਟਰ ਤੇ ਜੀ।
4.5 ਲੱਖ ਦਾ, 4.5 ਲੱਖ ਦਾ।
4.5 ਲੱਖ ਦਾ, ਸਿਬਲ ਸਕੋਰ ਸਹੀ ਹੋਣਾ ਚਾਹੀਦਾ ਜੀ ਬੰਦੇ ਦਾ।
ਠੀਕ ਹੈ, ਯਾਨੀ ਕਿ ਜੇ ਫਿਰ ਗੱਲ ਕਰੀਏ 50,000 ਰੁਪਇਆ ਲਿਆਓ ਟਰੈਕਟਰ ਹੋ ਜਾਓ
ਹਾਂਜੀ ਹਾਂ, ਮਤਲਬ ਲੈ ਜਾਓ, ਉਦੋਂ ਬਾਅਦ ਕਿਸ਼ਤਾਂ ਭਰਨੀਆਂ।
ਤਾਂ ਹੋ ਜਾਣਗੀਆਂ, ਯਾਨੀ ਕਿ 50,000 ਲਿਜਾ ਕੇ ਲਿਆ ਕੇ ਕਿਰਾਂ ਜਾਂਦਾ ਹੁੰਦਾ ਘਰੇ।
ਹਾਂਜੀ ਹਾਂਜੀ ਹਾਂ ਹਾਂ, ਬਿਲਕੁਲ। ਹਾਂ, ਕਿਉਂ ਕਈ ਵਾਰ ਬੰਦੇ ਫੋਨ ਲਾ ਲੈਂਦੇ ਵੀ ਸੱਚੀ 50,000 ਚ, ਮਤਲਬ ਉਹ ਕਿਸ਼ਤਾਂ ਵਾਲੀ ਗੱਲ ਯਾਦ ਨਹੀਂ ਰਹਿੰਦੀ।
ਠੀਕ ਠੀਕ ਹੈ, ਹਾਂ
ਉਹ ਮਤਲਬ 50,000 ਕਿਹੜਾ ਤੁਸੀਂ ਦੇ ਦੇਣਾ, ਉਦੋਂ ਬਾਅਦ 5 ਸਾਲ ਤੁਸੀਂ ਜਿੰਨੀ ਕਿਸ਼ਤ ਲੱਗ ਜੂਗੀ ਬੈਂਕ ਲਾ ਦੂ, ਉਨੀ ਭਰੀ ਜਾਣੀ ਹੈ ਜੀ। ਹਾਂਜੀ
ਠੀਕ ਹੈ। ਲਓ ਵੀ ਮਿੱਤਰੋ, ਕੱਲਾ 50,000 ਨਾ ਮੰਨ ਲਿਓ, ਵੀ ਕਿਸ਼ਤਾਂ ਲੱਗਣਗੀਆਂ।
ਹਾਂਜੀ।
ਤੇ ਮੂਹਰੇ ਆ ਗਿਆ 5310 ਜੌਂਡੀਅਰ, ਇਹਦੇ ਬਾਰੇ ਦੱਸੀ ਬਈ।
ਜੌਂਡੀਅਰ। ਇਹ ਤੋਹਫਾ ਹੀ ਹੈ ਜੀ ਟਰੈਕਟਰ ਇਹ, ਬਿਲਕੁਲ ਸਾਫ਼ ਟਰੈਕਟਰ ਹੈ, ਫੁੱਲ ਟੌਪ ਮਾਡਲ 'ਚ ਹੈ ਜੀ ਇਹ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਰਿਵਰਸ PTO ਆ ਗਈ ਇਹਦੇ, ਖੁੱਲ੍ਹਦਾ ਹਿੱਸਾ, ਡਬਲ ਡਿਸਟ੍ਰੀਬਿਊਟਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ 1000 ਘੰਟੇ ਦੇ ਕਰੀਬ ਚੱਲਿਆ ਹੋਇਆ ਟਰੈਕਟਰ ਜੀ।
1000 ਘੰਟੇ।
ਹਾਂਜੀ ਹਾਂ, ਟਾਇਰ ਵੀ ਬੰਦੇ ਨੇ ਤੇ JK company ਦੇ ਆਏ ਸੀ ਕਹਿੰਦਾ ਨਵੇਂ।
ਹਾਂਜੀ।
2021 ਚ ਨਵੇਂ ਪਾਤੇ ਸੀ, ਹਜੇ ਦੇਖ ਲਓ ਮਾਰਕਾ ਚੈੱਕ ਕਰੋ, 21 ਚ MRF ਉੱਤੇ ਪਏ, ਜ਼ਿਆਦਾ ਨਹੀਂ ਚੱਲਿਆ ਹੋਇਆ।
ਮਾਰਕਾ ਅਜੇ ਪਿਆ ਬਾਈ ਉੱਪਰ ਹਨਾ। ਹਾਂ, ਜ਼ਿਆਦਾ ਨਹੀਂ ਚੱਲਿਆ, ਇੰਨੇ ਕੁ ਚੱਲਣ ਨਾਲ ਕੁਛ ਹੁੰਦਾ ਵੀ ਨਹੀਂ ਟਰੈਕਟਰ ਨੂੰ ਹਨਾ।
ਜੀ ਹਾਂ, 21 ਚ ਉਹਨੇ ਟਾਇਰ ਕਹਿੰਦਾ। ਹਾਂ,
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ, ਮਗਰਲੇ ਜੋੜੀ ਹੈ MRF ਦੀ।
ਆ ਚੈੱਕ ਕਰਾ ਦਿਓ ਇਧਰੋਂ ਟਾਇਰ ਕੀ ਵਿੱਚ ਪਾ ਕੇ ਦੇਖੋ, ਉਦੋਂ ਬਾਅਦ ਕਿੰਨਾ ਕੁ ਚੱਲਿਆ ਟਰੈਕਟਰ ਬੰਦੇ ਨੇ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਸਾਰਾ ਜਨਮ ਸਾਫ਼ ਪਿਆ।
ਡਬਲ ਡਿਸਟ੍ਰੀਬਿਊਟਰ ਚ ਇਹ, ਰਿਵਰਸ PTO, ਖੁੱਲ੍ਹਦਾ ਹਿੱਸਾ, ਜਾਣੀ ਸਾਰਿਆਂ ਨੂੰ ਉੱਪਰਲਾ ਮਾਡਲ ਆਉਂਦਾ ਜਿਹੜਾ 75 ਨੰਬਰ ਮਾਡਲ ਕਹਿੰਦੇ ਨੇ ਇਹਨੂੰ, ਉਹ ਮਾਡਲ ਹੈ ਜੀ ਇਹ।
ਹਾਂਜੀ। ਠੀਕ ਹੈ ਜੀ। ਉੱਪਰਲਾ ਮਾਡਲ ਹੈ ਇਹ।
ਸਾਰਿਆਂ ਨੂੰ ਟੌਪ ਮਾਡਲ ਹੈ ਜੌਂਡੀਅਰ 'ਚ, ਜਿਹੜੇ ਮਾਡਲ ਆਉਂਦੇ ਨੇ ਸਾਰਿਆਂ ਨੂੰ ਉੱਪਰਲਾ ਹੀ ਆਉਂਦਾ ਜੀ 53 ਦਾ।
ਠੀਕ ਹੈ, ਠੀਕ ਹੈ ਜੀ। ਇਹ ਕਿੰਨੇ ਮਾਡਲ ਆ ਗਏ ਬਾਈ ਫਿਰ?
ਇਹ 2019 ਮਾਡਲ, 20 ਦੀ ਕਾਪੀ ਜਿਹਦੀ 19 ਹੀ ਮੰਨੋ ਜੀ ਇਹ, ਚਲੋ ਕਾਪੀ ਤਾਂ ਲੇਟ ਬਣ ਜਾਂਦੀ ਹੈ।
ਹਾਂ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਰੇਟ ਦੀ ਗੱਲ ਕੀਤੀ ਜਾਵੇ?
ਰੇਟ ਦਾ 7,25,000 ਰੁਪਏ ਡਿਮਾਂਡ ਹੈ ਜੀ ਇਹਦੀ ਟਰੈਕਟਰ ਦੀ।
7,25,000 ਡਿਮਾਂਡ ਹੈ ਮਿੱਤਰੋ ਹਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਜਿਵੇਂ ਗੁਰੀ ਬਾਈ ਨੇ ਦੱਸਿਆ, ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਹਾਂ, ਉਹ ਲਕੀਰ ਕੋਈ ਨਹੀਂ ਹੁੰਦੀ ਜੀ, ਸੌਦੇ ਦੇ ਵਿੱਚ ਹੋ ਜਾਂਦਾ, ਕੋਈ ਗੱਲ ਨਹੀਂ।
ਤੇ ਹਾਂਜੀ ਹਾਂਜੀ। ਮੂਹਰੇ ਫੇਰ ਆ ਗਿਆ 5060 ਈ ਜੌਂਡੀਅਰ, ਇਹਦੇ ਬਾਰੇ ਦੱਸੀ ਬਾਈ।
ਹਾਂਜੀ, ਇਹ ਜੌਂਡੀਅਰ 5060 ਈ ਜੌਂਡੀਅਰ, ਇਹ 60 HP ਚ ਹੈ, ਫੁੱਲ ਟੌਪ ਮਾਡਲ ਹੈ ਜੀ ਇਹ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਖੁੱਲ੍ਹਦੇ ਹਿੱਸੇ 'ਚ ਆ ਗਿਆ, ਐਡਜਸਟੇਬਲ ਸਟੀਅਰਿੰਗ ਹੈ ਜੀ ਇਹਦਾ, ਚੈੱਕ ਕਰਾ ਦਿਓ।
ਠੀਕ ਹੈ ਜੀ।
ਹਾਂ ਹਾਂਜੀ ਹਾਂਜੀ ਹਾਂ।
ਉੱਪਰ ਨੀਚੇ ਆਉਣ ਵਾਲਾ। ਠੀਕ ਹੈ ਜੀ।
ਇਲੈਕਟ੍ਰੋਨਿਕ ਲਿਫਟ ਦੇ ਵਿੱਚ ਆ ਗਈ, ਸੁੱਚਾਂ ਵਗੈਰਾ ਇਹਦੇ ਕੰਪਨੀ ਵੱਲੋਂ ਆਉਂਦੀਆਂ ਨੇ ਜੀ।
ਠੀਕ ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ 'ਚ ਹੈ, ਪਰ ਡਿਸਟ੍ਰੀਬਿਊਟਰ ਦੇ ਵਿੱਚ ਸੌਂਕੀ ਪਾਰਟੀ ਕੋਲ ਸੀ ਟਰੈਕਟਰ ਵੀਰਾਂ ਕੋਲੇ, ਉਹਨਾਂ ਨੇ ਅਲੱਗ ਟੈਂਕੀ ਲਗਾ ਰੱਖੀ ਹੈ ਜੀ ਇਹਦੇ ਇੱਧਰ।
ਠੀਕ। ਇਹਦੇ ਅਲੱਗ ਤੇਲ ਵਾਲੀ ਵੀ ਮਿੱਤਰੋ ਵੀ ਵਿੱਚ ਰਲੇ ਨਾ।
ਹਾਂਜੀ, ਮਤਲਬ ਟਰਾਂਸਮਿਸ਼ਨ ਦਾ ਤੇਲ ਨਹੀਂ ਰਲਦਾ ਜੀ, ਜਿਵੇਂ ਕੋਈ ਮਰਜ਼ੀ ਟਰਾਲੀ ਬਦਲ ਕੇ ਪਾਉਂਦਾ ਬੰਦਾ, ਉਹ ਨਹੀਂ ਗੱਲ ਵੀ ਟਰਾਂਸਮਿਸ਼ਨ ਦਾ ਤੇਲ ਨਹੀਂ ਖਰਾਬ ਹੋਊਗਾ, ਅਲੱਗ ਟੈਂਕੀ ਲੱਗੀ ਹੋਈ ਹੈ ਇਹਦੇ।
ਹਾਂਜੀ। ਠੀਕ ਹੈ ਜੀ।
ਇਹ 19 ਮਾਡਲ ਟਰੈਕਟਰ ਹੈ ਜੀ ਇਹ ਆਪਣਾ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਜਸਪ੍ਰੀਤ, ਆਹ ਬਹੁਤ ਸੋਹਣਾ ਕੰਮ ਕੀਤਾ ਹੋਇਆ ਬੰਦਿਆਂ ਨੇ ਹਨਾ, ਵੀ ਤੇਲ ਇਹਦਾ ਕਿਸੇ ਟਰਾਲੀ ਕੋਈ ਪਾ ਲੈਂਦੇ ਆਪਾਂ ਹਨਾ, ਰਲੇ ਨਾ, ਨਹੀਂ ਟਰੈਕਟਰ ਹੀ ਹਿੱਸੇ ਚੋਂ ਆਵਾਜ਼ ਕਰਨ ਲੱਗ ਜਾਂਦੇ ਆ।
ਟਾਇਰ ਟੂਰ ਸਾਰਾ ਕੁਛ ਨਾਲ ਦੇ ਨੇ। ਜਿਵੇਂ ਹੁਣ ਮੰਨ ਲਓ ਆਪਾਂ ਕੋਈ ਹਾਂ ਕੰਮ, ਹਾਂ ਉਹਦੇ ਫਿਰ ਤੇਲ ਬ੍ਰੇਕਾਂ ਬਰੂਕਾਂ ਦੀ ਦਿੱਕਤ ਆ ਜਾਂਦੀ ਜੀ ਤੇਲ 'ਚ।
ਹਾਂ ਜੀ, ਬ੍ਰੇਕਾਂ ਵੇਲੇ ਦਿੱਕਤ ਆ ਜਾਂਦੀ ਹੈ, ਹਿੱਸੇ ਦੀ ਆਵਾਜ਼ ਕਰਨ ਲੱਗ ਜਾਂਦੇ ਆ।
ਪਰ ਇਹਦਾ ਇਹ ਮੰਨ ਲਓ ਕੰਮ ਖਤਮ ਹੀ ਕਰਿਆ, ਜਿਹੇ ਜੀ ਮਰਜ਼ੀ ਤੁਸੀਂ ਵਰਤ ਸਕਦੇ ਹੋ, ਉਦੋਂ ਦੀ ਕੋਈ ਗੱਲ ਨਹੀਂ। ਹਾਂਜੀ, 19 ਮਾਡਲ ਹੈ ਜੀ ਟਰੈਕਟਰ।
ਹਾਂਜੀ ਹਾਂਜੀ। 19 ਮਾਡਲ ਆ ਗਿਆ ਤੇ ਰੇਟ ਕਿੰਨਾ ਬਈ ਗੁਰੀ ਇਹਦਾ?
ਹਾਂਜੀ ਹਾਂ। ਰੇਟ ਇਹਦਾ ਕਿ 6,55,000। ਇਹ ਬਹੁਤ ਘੱਟ ਟਰੈਕਟਰ ਉੱਚੇ ਮਾਡਲ 'ਚ ਮਿਲਣਗੇ, ਯਾਨੀ 13 14 'ਚ ਤਾਂ ਆਏ ਨੇ ਜੀ ਇਹ ਜ਼ਿਆਦਾ, ਉੱਚੇ ਮਾਡਲ ਬਹੁਤ ਘੱਟ ਆਉਂਦੇ ਨੇ ਟਰੈਕਟਰ ਇਹ।
ਠੀਕ ਹੈ ਜੀ।
ਹਾਂਜੀ ਹਾਂ, ਬਹੁਤ ਘੱਟ ਪੀਸ ਆਏ ਸੀ, ਕਨੋਪੀ ਵਗੈਰਾ ਵੀ ਵੱਡੀ ਲੱਗੀ ਇਹਨੂੰ।
ਠੀਕ ਹੈ ਜੀ। ਹਾਂ ਹਾਂਜੀ, ਕਨੋਪੀ ਵਗੈਰਾ ਵੱਡੀ ਲੱਗੀ ਹੈ, ਜਾਣੀ ਕਿ ਜੇ ਗੱਲ ਕੀਤੀ ਜਾਵੇ ਗੁਰੀ, ਪੂਰਾ ਸ਼ੌਂਕ ਨਾਲ ਰੱਖਿਆ ਹੋਇਆ ਟਰੈਕਟਰ।
ਹਾਂਜੀ ਹਾਂ, ਪੂਰਾ ਸ਼ੌਂਕ ਨਾਲ ਰੱਖਿਆ ਟਰੈਕਟਰ, ਬਹੁਤ ਸਾਫ਼ ਟਰੈਕਟਰ, ਜ਼ਿਆਦਾ ਸਾਫ਼ ਟਰੈਕਟਰ। ਹਾਂਜੀ, 50 60 ਜੀ 'ਚ 60 HP 'ਚ ਹੁੰਦਾ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਤੇ ਮੂਹਰੇ ਆ ਗਿਆ 605 ਅਰਜਨ, ਇਹਦੇ ਬਾਰੇ ਦੱਸਿਓ।
ਹਾਂਜੀ, ਫੁੱਲ ਟੌਪ ਮਾਡਲ। ਹਾਂਜੀ, 605 ਅਰਜਨ ਹੈ ਜੀ ਇਹ, 12ਵੇਂ ਮਹੀਨੇ ਦਾ ਇੱਕ। ਹਾਂਜੀ ਹਾਂ, ਇਹ ਸਾਈਡ ਆਪਣਾ ਸੈਂਟਰ ਗੇਅਰ 'ਚ ਆ ਗਿਆ ਜੀ, ਐਡੀਸ਼ਨ ਮਾਡਲ।
ਠੀਕ ਹੈ ਜੀ। ਸੈਂਟਰ ਗੇਅਰ ਚ ਆ ਗਿਆ ਜੀ।
ਹਾਂਜੀ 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 ਹਾਂ।
ਠੀਕ ਹੈ ਜੀ। ਤੇ ਟਾਇਰਾਂ ਟੂਰਾਂ ਦੀ ਗੱਲ ਕੀਤੀ, ਟਾਇਰ ਤਕਰੀਬਨ ਰੁਪਈਏ ਹੀ ਪਏ ਨੇ ਬਾਈ।
ਟਾਇਰ ਨਵੇਂ ਵਰਗੀ ਨੇ ਜੀ ਇਹ ਟਰੈਕਟਰ ਨੂੰ, ਰੁਪਈ ਫਿਰ
ਥੋੜਾ ਜਿਹਾ ਨਾ ਹਨੇਰੇ 'ਚ ਖੜਾ ਟਰੈਕਟਰ ਆ, ਇੱਕ ਬੱਦਲਬਾਈ ਹੋਈ ਖੜੀ ਆ, ਉਹਦਾ ਕਰਕੇ ਕਣੀਆਂ ਕਰਕੇ ਬਾਈ ਨੇ ਕੱਢੇ ਨਹੀਂ, ਉਹਦਾ ਕਰਕੇ ਦਿਖਾਉਣੇ ਆ, ਜਿੰਨਾ ਕੁ ਦਿਖਾਉਣੇ ਆ ਐਡਜਸਟ ਕਰ ਲਿਓ ਟਰੈਕਟਰ ਨੂੰ ਹਨਾ।
ਬਾਹਰੇ ਕਣੀਆਂ ਕਰਕੇ ਨਹੀਂ ਕੱਢੇ ਟਰੈਕਟਰ ਜੀ। ਹਾਂ, ਨਹੀਂ ਉਧਰ ਲਾ ਨਹੀਂ। ਬਾਕੀ ਇਹ ਹੈ ਜੀ, ਜਿਸ ਵੀਰ ਨੇ ਕੋਈ ਖਰੀਦਣਾ ਤਾਂ ਕੰਟੈਕਟ ਕਰੋ, ਫੋਟੋਆਂ ਵਗੈਰਾ ਸਾਰਾ ਬਕਾਇਦਾ ਜਿਵੇਂ ਵੀ ਦੇਖਣਾ ਹੋਊ ਉਵੇਂ ਦਿਖਾਇਆ ਜਾਊਗਾ ਟਰੈਕਟਰ, ਫੋਟੋਆਂ ਹੀ ਮਿਲ ਜਾਣਗੀਆਂ ਜੀ, ਵੀਡੀਓ ਕਹੋਗੇ ਵੀਡੀਓ ਬਣਾ ਕੇ ਪੈ ਜੂ।
ਠੀਕ ਹੈ ਜੀ।
ਕਿ ਹੁਣ ਇਹ ਮਜਬੂਰੀ ਬਣ ਗਈ ਜੀ, ਬਾਹਰ ਕੱਢ ਨਹੀਂ ਸਕੇ ਟਰੈਕਟਰ, ਤੇ ਵੀਰ ਹੋਰੀ ਆਏ ਸੀ ਅੱਜ।
ਠੀਕ ਹੈ ਜੀ। ਤੇ ਬਾਈ ਜੀ ਇਹ ਕਿੰਨੇ ਮਾਡਲ ਆ ਗਿਆ
ਇਹ ਮਾਡਲ ਹੈਗਾ ਜੀ 20 2020 ਮਾਡਲ ਹੈ।
ਤੇ ਰੇਟ ਦੀ ਗੱਲ ਕੀਤੀ ਜਾਵੇ?
6,15,000 ਇਹਦੇ ਟਰੈਕਟਰ ਦੀ ਡਿਮਾਂਡ ਹੈ ਜੀ, ਬਾਕੀ ਲੋਨ ਵਗੈਰਾ ਦੀ ਇਹ 'ਤੇ ਸੁਵਿਧਾ ਹੈਗੀ ਹੈ।
ਠੀਕ ਹੈ ਜੀ।
ਹਾਂਜੀ ਹਾਂ,
6,15,000 ਡਿਮਾਂਡ ਹੈ ਬਾਈ।
ਹਾਂਜੀ।
ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਬਾਈ ਗੁਰੂ, ਜਿੰਨੇ ਕੁ ਟਰੈਕਟਰ ਆਪਾਂ ਦਿਖਾਏ ਨੇ, ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ?
ਹਾਂ, ਹੋਰ ਵੀ ਹੁੰਦੇ ਟਰੈਕਟਰ। ਇਹ ਮੰਨ ਲਓ ਵੀਡੀਓ ਲੰਮੀ ਹੋ ਜਾਂਦੀ, ਫਿਰ ਦੋ ਹਿੱਸਿਆਂ 'ਚ ਵੰਡੀ ਹੈ ਵੀਡੀਓ। ਹੋਰ ਟਰੈਕਟਰ ਦੂਜੇ ਉਧਰ ਆਪਣੇ ਬਾਗਲ 'ਚ ਖੜੇ ਹੁੰਦੇ ਜੀ, ਕੁਛ ਇੱਥੇ ਖੜੇ ਸੀ।
ਠੀਕ ਹੈ ਜੀ। ਤੇ ਬਾਈ ਜੀ, ਲੋਕੇਸ਼ਨ, ਮੇਨ ਲੋਕੇਸ਼ਨ ਕੀ ਪੈ ਜਾਂਦੀ
ਲੋਕੇਸ਼ਨ ਪਿੰਡ ਭੱਠਲ ਜੀ ਆਪਣਾ, ਜ਼ਿਲ੍ਹਾ ਬਰਨਾਲਾ, ਨੇੜੇ ਧਨੌਲਾ ਮੰਡੀ ਹੈ ਜੀ ਆਪਣੇ। ਬਾਕੀ ਜਿਸ ਵੀਰ ਨੇ ਕੋਈ ਆਉਣਾ, ਕੰਟੈਕਟ ਆਪਣਾ ਹੈਗੀ ਜੀ, ਉੱਪਰ ਗੱਲਬਾਤ ਕਰਕੇ ਲੋਕੇਸ਼ਨ ਵਗੈਰਾ ਪਾਈ ਜਾਊਗੀ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਬਾਈ ਜੀ, ਮੋਬਾਈਲ ਨੰਬਰ ਕਿੰਨਾ ਹੈ?
70099 01449 ਜੀ।
ਰਿਪੀਟ ਕਰਿਓ ਬਾਈ।
70099 01449 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਹੈ। ਬਹੁਤ ਬਹੁਤ ਬਾਈ ਧੰਨਵਾਦ।
ਧੰਨਵਾਦ ਜੀ।
ਤੇ ਬਾਈ ਦਾ ਇਹ ਹੈ ਕੰਟੈਕਟ ਨੰਬਰ, ਕੰਟੈਕਟ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਤੇ ਜੇ ਮਿੱਤਰੋ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।